ਵਰਗੀ ਧੀਆਂ ਤੇ ਧੀਆਂ ਲਈ ਵਰ ਹੋਵੇ। ਹਰ ਕਿਸੇ ਕੋਲ ਮੋਹਖੋਰਾ ਤੇ ਮਾਨਵੀ ਘਰ ਹੋਵੇ। ਟੁੱਕੇ ਨਾ ਜੀਭਾਂ ਕੋਈ, ਤੋੜੇ ਨਾ ਸਾਜ਼ ਕੋਈ, ਸਾੜੇ ਨਾ ਗਰਭ ਦੇ ਵਿੱਚ, ਨੰਨ੍ਹੀ ਪਰਵਾਜ਼ ਕੋਈ। ਟੁੱਟੀਆਂ ਗੰਢਣ ਵਾਲਾ ਕਾਮਿਲ ਕੋਈ ਨਰ ਹੋਵੇ। ਕਵਿਤਾ ਵਰਗੀਆਂ ਧੀਆਂ ਤੇ ਧੀਆਂ ਲਈ ਵਰ ਹੋਵੇ। ਸਿੰਮਣ ਧੁਰ ਅੰਦਰੋਂ ਵੈਰਾਗ ਤੇ ਵਿਦਰੋਹ, ਪਿਘਲਣ ਤੇ ਪੁੰਗਰਨ ਮਮਤਾ, ਮੁਹੱਬਤ ਤੇ ਮੋਹ। ਮਨ ਵਿੱਚ ਮੌਤ ਦਾ ਥੋੜ੍ਹਾ ਥੋੜ੍ਹਾ ਡਰ ਹੋਵੇ। ਕਵਿਤਾ ਵਰਗੀਆਂ ਧੀਆਂ ਤੇ ਧੀਆਂ ਲਈ ਵਰ ਹੋਵੇ। ਰਹਿਣ ਜਗਦੇ ਚਿਰਾਗ ਤੇ ਬਲਣ ਹਮੇਸ਼ ਚੁੱਲ੍ਹੇ, ਪੂਰੇ ਵਜਦ ਵਿੱਚ ਗਾਈਏ ਬਾਹੂ ਤੇ ਬੁੱਲ੍ਹੇ। ਜੀ ਆਇਆਂ ਆਖਦਾ ਹਰ ਇੱਕ ਦਰ ਹੋਵੇ। ਕਵਿਤਾ ਵਰਗੀਆਂ ਧੀਆਂ ਤੇ ਧੀਆਂ ਲਈ ਵਰ ਹੋਵੇ। ਨਾ ਵਿੱਥਾਂ, ਨਾ ਵਿਤਕਰੇ, ਨਾ ਵਾਘੇ ਹੋਣ, ਦਰਿਆਵਾਂ ਦਰਵੇਸ਼ਾਂ ਵਾਲੇ ਪਰਵਾਸ ਲਈ ਨਾ ਰੋਣ। ਸਮੁੰਦਰ ਨਾਲੋਂ ਡੂੰਘਾ ਸ਼ਾਇਰੀ ਦਾ ਸਰ ਹੋਵੇ। ਕਵਿਤਾ ਵਰਗੀਆਂ ਧੀਆਂ ਤੇ ਧੀਆਂ ਲਈ ਵਰ ਹੋਵੇ। ਹਰ ਕਿਸੇ ਕੋਲ ਮੋਹਖੋਰਾ ਤੇ ਮਾਨਵੀ ਘਰ ਹੋਵੇ। ਨਵੀਂ ਪ੍ਰਕਾਸ਼ਿਤ ਹੋਈ ਕਿਤਾਬ ਕਵਿਤਾ ਵਰਗੀਆਂ ਧੀਆਂ ਵਿੱਚੋਂ। ਪਾਠ ਸੁਣੰਦੜਾ ਗੀਤ, ਮਨਮੋਹਨ ਸਿੰਘ ਦਾਊਂ। ਕਿੰਜ ਕੋਈ ਗਾਏ ਸੁਣੰਦੜਾ ਗੀਤ ਨੀ ਮਾਏ, ਬੰਦਸ਼ਾਂ ਦਾ ਪਹਿਰਾ ਬੂਹੇ ਤੇ ਲੱਗਾ ਨੀ ਮਾਏ। ਰੁੱਤ ਕੁਲਹਣੀ ਪਸਰੀ ਹੋਈ ਚੁਫੇਰੇ, ਮਨ ਦੀ ਗੱਲ ਮੂੰਹੋਂ ਕਹੀ ਨਾ ਜਾਏ। ਕਿੰਜ ਕੋਈ ਗਾਏ ਸੁਣੰਦੜਾ ਗੀਤ ਨੀ ਮਾਏ। ਤਨ ਤੇ ਜ਼ਖ਼ਮ ਤਾਂ ਰਿਸਦੇ ਦਿਸਣ ਮੇਰੇ, ਅੰਦਰ ਝਰੀਟਿਆ ਜ਼ੁਲਮੀ ਬੱਦਲ ਨੇ ਸਾਏ। ਕਿੰਜ ਕੋਈ ਗਾਏ ਸੁਣੰਦੜਾ ਗੀਤ ਨੀ ਮਾਏ। ਲੰਘੀਆਂ ਸਦੀਆਂ ਮੇਰੇ ਹੱਕਾਂ ਦੀ ਖਾਤਰ, ਕਿੱਥੇ ਧਰਮ, ਅਦਾਲਤ ਤੇ ਹਮਸਾਏ। ਕਿੰਜ ਕੋਈ ਗਾਏ ਸੁਣੰਦੜਾ ਗੀਤ ਨੀ ਮਾਏ। ਕਿਸ ਦਰ ਜਾ ਮੈਂ ਕਰਾਂ ਅਰਜ਼ੋਈ, ਪੁੱਛਦੀ ਹੈ ਕੰਬਦੀ ਰੂਹ ਮੇਰੀ ਹਾਏ। ਕਿੰਜ ਕੋਈ ਗਾਏ ਸੁਣੰਦੜਾ ਗੀਤ ਨੀ ਮਾਏ। ਕਾਹਦੀਆਂ ਗੱਲਾਂ, ਕਾਹਦੀਆਂ ਤਕਰੀਰਾਂ, ਨੀਤਾਂ ਭਰੀ ਸਭਾ ਜਦੋਂ ਦਰੋਪਦੀ ਦੇ ਚੀਰ ਲੁਹਾਏ। ਕਿੰਜ ਕੋਈ ਗਾਏ ਸੁਣੰਦੜਾ ਗੀਤ ਨੀ ਮਾਏ। ਕਿਹੜੇ ਪਿੰਡ, ਸ਼ਹਿਰ, ਨਗਰ ਘਰ ਹੈ ਮੇਰਾ, ਹੰਝੂ ਰੋਇਣ ਮੇਰੇ ਸਿਮ ਸਿਮ ਪਥਰਾਏ। ਕਿੰਜ ਕੋਈ ਗਾਏ ਸੁਣੰਦੜਾ ਗੀਤ ਨੀ ਮਾਏ।